ਅਸੀਂ ਬੜੇ ਔਖੇ ਸੀ, ਸਾਡੇ ਬੱਚੇ ਤੁਰ ਕੇ ਆਉਂਦੇ ਸੀ। ਕਾਫੀ ਬੱਚਿਆਂ ਦੇ ਮਾਂ-ਬਾਪ ਦੇ ਸਾਡੇ ਕੋਲ ਫੋਨ ਵੀ ਆ ਰਹੇ ਸੀ ਵੀ ਮੈਡਮ ਜੀ ਕੋਈ ਸਾਧਨ ਲਾਓ।
ਹੈ। ਇਹ ਰੇਹੜੀ ਬਣਾਈ ਸੀ ਮੈਂ ਆਪਣਾ ਜੂਸ ਦੀ ਰੇਹੜੀ ਲਾਉਣ ਵਾਸਤੇ। ਤੇ ਫਿਰ ਚਲੋ ਉਸ ਸਾਡੇ ਘਰ ਦੇ ਵਿੱਚ ਇੱਕ ਮਹਾਨ ਹਸਤੀ ਹੈ ਜਿਹੜੇ ਉਹ ਕਹਿੰਦੇ ਵੀ ਸਾਡੀ ਬੇਇੱਜ਼ਤੀ ਹੁੰਦੀ ਹੈ। ਉਹ ਕਹਿੰਦੇ ਵੀ ਅਸੀਂ ਤਾਂ ਰਾਜੇ ਮਹਾਰਾਜਿਆਂ ਵਾਲੀ ਜ਼ਿੰਦਗੀ ਜਿਉਂਦੇ ਹਾਂ, ਵੀ ਜੇ ਤੂੰ ਉਰੇ ਬੱਘੀ ਲਾਏ ਆ ਜੂਸ ਦੀ ਰੇਹੜੀ ਲਾਏਂਗਾ ਤਾਂ ਸਾਡੀ ਬੇਇੱਜ਼ਤੀ ਹੁੰਦੀ। ਵੈਸੇ ਮੈਂ ਇਹ ਚੀਜ਼ ਦੇ ਵਿੱਚ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਜਿਵੇਂ ਤੁਹਾਡਾ ਠੀਕ ਲੱਗਦਾ।
ਹਾਂ, ਕੰਮ ਕੋਈ ਵੀ ਨਹੀਂ ਮਾੜਾ।
ਹਾਂ, ਫਿਰ ਮੈਡਮ ਨੇ ਮੈਨੂੰ ਆਖਿਆ, ਮੈਨੂੰ ਕਹਿੰਦੇ ਵੀ ਆਹ ਉੱਪਰ ਜਾਲੀ ਲਾ ਕੇ, ਜਿਹੜਾ ਉੱਪਰ ਆਹ ਜਾਲ ਲਾਇਆ ਹੈਗਾ, ਇਹ ਲਾ ਕੇ ਕਹਿੰਦੇ ਵੀ ਤੂੰ ਸਕੂਲ ਦੇ ਵਿੱਚ ਲਾ ਦੇ। ਤੇ ਫਿਰ ਮੈंने ਸਕੂਲ ਦੇ ਵਿੱਚ ਲਾਈ। ਇਹਦੇ ਵਿੱਚ ਖਾਸ ਆਈਟਮ ਜਿਹੜੀ ਮੈਂ ਬਣਾਈ ਆ, ਉਹ ਮੈਂ ਤਾਂ ਕਹਿ ਰਿਹਾ ਵੀ ਜੇ ਕਿਸੇ ਨੇ ਹੋਰ ਨੇ ਬਣਾਉਣੀ ਹੋਵੇ। ਇਹ ਬੈਟਰੀ ਤੇ ਚੱਲਦੀ ਕਰੀ ਹੈ ਜੀ ਇਹ ਪੰਜ, ਹਾਂ ਬੈਟਰੀ ਤੇ ਚੱਲਦੀ ਕਰੀ ਹੈ, 5 ਕੁਆਂਟਲ ਵਜਨ ਲੈ ਜਾਂਦੀ ਹੈ।
ਅੱਛਾ।
ਤਿੰਨ ਤਰੀਕਿਆਂ ਦੇ ਨਾਲ ਚਾਰਜ ਹੁੰਦੀ ਹੈ। ਇਹਦੇ 'ਚ ਸੋਲਰ ਪੈਨਲ ਲੱਗਿਆ, ਪਹਿਲਾਂ ਤਾਂ ਸੂਰਜ ਨਾਲ ਚਾਰਜ ਹੁੰਦੀ ਹੈ, ਦੂਸਰੀ ਇਹ ਬਿਜਲੀ ਨਾਲ ਚਾਰਜ ਹੁੰਦੀ ਹੈ, ਤੀਜੀ ਇਹ ਚਾਰਜ ਹੁੰਦੀ ਹੈ ਜਦੋਂ ਢਲਾਣ ਆਉਂਦੀ ਹੈ ਨਾ, ਉੱਥੇ ਬ੍ਰੇਕ ਲਾਉਣ ਦੀ ਲੋੜ ਨਹੀਂ, ਉੱਥੇ ਜਨਰੇਟਰ ਦੀ ਤਰ੍ਹਾਂ ਕੰਮ ਕਰਕੇ। ਜਿਹੜੇ ਟੈਕਨੀਕਲ ਬੰਦੇ ਆ, ਮੇਰੇ ਵੀਰ ਜਾਣਦੇ ਹੈਗੇ, ਬਿਜਲੀ ਦਾ ਕੰਮ ਕਰਦੇ ਆ, ਉਹਨਾਂ ਨੂੰ ਪਤਾ ਹੋਊਗਾ ਵੀ ਜਦੋਂ ਕੋਈ ਵੀ ਚੀਜ਼ ਘੁੰਮਦੀ ਹੈ, ਉਹਨੂੰ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਉੱਥੇ ਡੈਨਮੋ ਲੱਗੀ ਹੋਈ ਹੈ, ਉੱਥੇ ਬ੍ਰੇਕ ਲਾਉਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਚਾਰਜ ਹੋ ਜਾਂਦੇ ਉਹਦੇ ਨਾਲ ਵੀ। ਜੇ ਫਿਰ ਵੀ ਨਹੀਂ ਚਾਰਜ ਹੁੰਦੀ, ਫਿਰ ਵੀ ਸਮਝ ਲਓ ਆਪਣਾ ਸਾਰਾ ਕੁਝ ਹੀ ਖਰਾਬ ਹੋ ਗਿਆ, ਬੈਟਰੀ ਵੀ ਖਰਾਬ ਹੋ ਗਈ, ਮੋਟਰ ਵੀ ਖਰਾਬ ਹੋ ਗਈ, ਸਾਰਾ ਕੁਝ ਹੀ ਖਰਾਬ ਹੋ ਗਿਆ, ਫਿਰ ਵੀ ਇਹ ਪੈਡਲਾਂ ਨਾਲ ਚੱਲੂਗੀ। ਪੈਡਲਾਂ ਨਾਲ ਫਿਰ ਵੀ ਕਿਤੇ ਗਈ ਨਹੀਂ ਹੈਗੀ, ਪੈਡਲਾਂ ਨਾਲ ਤਾਂ ਚੱਲਣਾ ਹੀ ਚੱਲਣਾ ਨੇ।
ਅੱਛਾ, ਮਤਲਬ ਕਿ ਜੇ ਬੈਟਰੀ ਹੁੰਦੀ ਹੈ ਖਤਮ ਤਾਂ ਪੈਡਲ ਹੈਗੀ ਆ।
ਹਾਂ, ਫਿਰ ਮੈਨੂੰ ਮੈਡਮ ਜੀ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਛੱਡਿਆ ਕਰੋ। ਫਿਰ ਮੈਂ ਉੱਪਰ ਆ ਲਾਈ ਆ ਸੇਫਟੀ ਨਾਲ ਤਾਂ ਇਹਦੇ ਆ ਕਵਰ ਲਾ ਤਾ, ਜਾਲੀ ਲਾਤੀ ਸੀ ਉੱਪਰ, ਇਹ ਵੀ ਮੈंने ਆਪੇ ਲਾਈ ਸੀਗੀ। ਤੇ ਵੈਲਡਿੰਗ ਵਗੈਰਾ ਮੇਰਾ ਮਿੱਤਰ ਹੈ ਇੱਕ ਖੰਡਾ, ਜਿਹੜਾ ਚੇਅਰਮੈਨ ਦਾ, ਸਕੂਲ ਦਾ ਹੀ ਚੇਅਰਮੈਨ ਹੈਗਾ ਉਹ।
ਹਾਂ, ਸੁਖਵਿੰਦਰ ਸਿੰਘ ਜੀ ਖੰਡਾ ਜਿਹੜੇ ਆਪਣੇ ਸਕੂਲ ਦੇ ਚੇਅਰਮੈਨ।
ਹਾਂ, ਉਹ ਜਾਣੀ ਕਿ ਉਹਨਾਂ ਤੋਂ ਕਰਵਾਈ ਸੀ ਵੈਲਡਿੰਗ ਦਾ ਕੰਮ, ਕਿਉਂਕਿ ਮੇਰੇ ਕੋਲ ਵੈਲਡਿੰਗ ਸੈੱਟ ਹੈ ਨਹੀਂ ਸੀਗਾ, ਤਾਂ ਕਰਕੇ ਇਹ ਵੈਲਡਿੰਗ ਦਾ ਕੰਮ ਉਹਨਾਂ ਨੇ ਕੀਤਾ ਇਹਦੇ ਵਿੱਚ।
ਹੂੰ।
ਤੇ ਜੇ ਕਿਸੇ ਮੇਰੇ ਵੀਰ ਨੇ, ਮਿੱਤਰ ਨੇ ਇੱਦਾਂ ਦੀ ਰੇਹੜੀ ਕੋਈ ਤਿਆਰ ਕਰਵਾਉਣੀ ਹੋਵੇ ਤਾਂ ਥੱਲੇ ਨੰਬਰ ਚੱਲ ਰਿਹਾ ਹੈਗਾ ਵੀਡੀਓ ਦੇ, ਉਹਦੇ ਉੱਤੇ ਤੁਸੀਂ ਫੋਨ ਕਰਕੇ ਮੈਂ ਚਾਹੇ ਸਮਾਨ ਮੰਗਵਾਉਣਾ ਤਾਂ ਸਮਾਨ ਮੰਗਵਾ ਸਕਦੇ ਹੋ, ਤੇ ਰੇਹੜੀ ਬਣਾਉਣੀ ਆ ਤਾਂ ਰੇਹੜੀ ਬਣਵਾ ਸਕਦੇ ਹੋ। ਉਸ ਬਾਕੀ ਅਸਲ ਦੇ ਵਿੱਚ ਮੈਂ ਇੱਦਾਂ ਨਹੀਂ ਹੈਗਾ ਵੀ ਮੈਨੂੰ ਕੋਈ ਲਾਲਚ ਹੈ ਕਿਸੇ ਗੱਲ ਦਾ, ਇਹ ਬੱਚਿਆਂ ਦੇ ਨਾਲ ਕੰਮ ਕਰਕੇ ਸਕੂਨ ਇਹ ਬਹੁਤ ਮਿਲਦਾ ਜੀ।
ਬਿਲਕੁਲ।
ਮੈਂ ਇਹ ਗੱਲ ਨੋਟ ਕੀਤੀ ਹੈ, ਮੈਨੂੰ ਗੁਰਦੁਆਰੇ ਜਾ ਕੇ ਵੀ ਓਨਾ ਸਕੂਨ ਨਹੀਂ ਮਿਲਿਆ ਜਿੰਨਾ ਬੱਚਿਆਂ ਦੇ ਨਾਲ ਰਹਿ ਕੇ ਆਉਂਦਾ ਹੈਗਾ।
ਹੂੰ।
ਸਵੇਰੇ ਸਵੇਰੇ ਇੱਕ ਤਾਂ ਲਾਲਚ ਦੇ ਨਾਲ ਬੰਦਾ ਐਂ ਹੁੰਦਾ ਵੀ ਯਾਰ ਚਾਅ ਦੇ ਨਾਲ ਉੱਠ ਖੜਦਾ ਹੈਗਾ। ਹੁਣ ਸਵੇਰੇ ਸਵੇਰੇ ਇਹਨਾਂ ਦੇ ਇਹ ਤੋਤਲੇ ਮੋਤਲੇ ਜਿਹੜੇ ਬੋਲ ਨੇ, ਕੋਈ ਨਵੇਂ ਤੋਂ ਨਵੇਂ ਕਰਤੱਵ ਕਰਦੇ ਨੇ,
ਹਾਂ, ਤੁਹਾਡੀ ਬੱਗੀ ਨੂੰ ਦੇਖ ਕੇ ਸਾਡੇ ਬੱਚੇ ਵੀ ਖੁਸ਼ ਨੇ।
ਹਾਂ ਦੇਖਣ ਨੂੰ ਮਿਲਦੇ ਨੇ ਨਾ।
ਬੇਟੇ ਦਿਖਾਓ ਬੱਚਿਆਂ ਨੂੰ, ਕਿੰਨੇ ਖੁਸ਼ ਨੇ ਬੱਚੇ ਦੇਖੋ।
ਜਿਹੜਾ
ਬੇਟੇ ਖੁਸ਼ ਹੋ ਤੁਸੀਂ? ਹਾਂਜੀ। ਬੱਗੀ ਜਾ ਕੇ ਬੜਾ ਮਜ਼ਾ ਆਉਂਦਾ? ਹਾਂਜੀ। ਕੋਈ ਦਿੱਕਤ ਤਾਂ ਨਹੀਂ, ਮੀਂਹ ਕਣੀ ਨਹੀਂ ਹੈ ਨਾ? ਹਾਂਜੀ। ਠੀਕ ਹੈ ਜੀ।
ਜਿਹੜਾ ਆਹ ਵਾਲੀ ਲਾਈਟ ਹੈਗੀ, ਆਹ ਵਾਲੀ ਪਹਿਲੇ ਨੰਬਰ ਵਾਲੀ, ਇਹ ਤਾਂ ਹੈਗੀ ਆ ਬਿਜਲੀ ਵਾਲੀ, ਆਹ ਦੂਜੇ ਨੰਬਰ ਸੋਲਰ ਪੈਨਲ। ਜਿਹੜੀ ਆਹ ਤੀਜੀ ਲਾਈਟ ਹੈ, ਇਹਨਾਂ 'ਚ ਕੋਈ ਵੀ ਸੁੱਚ ਔਨ ਹੋਊਗੀ ਤਾਂ ਚਲੋ, ਜਿਹੜੀ ਮਰਜ਼ੀ ਸੁੱਚ ਔਨ ਕਰ ਦਿਓ ਤੁਸੀਂ ਯਾਰ, ਉਹਨੇ ਦੱਸ ਦੇਣਾ ਵੀ ਕੋਈ ਵੀ ਚੀਜ਼, ਇਹ ਇੰਡੀਕੇਟਰ ਹੈ ਵੀ ਕੋਈ ਵੀ ਚੀਜ਼ ਚੱਲ ਰਹੀ ਹੈ।
ਉਹ
ਕੋਈ ਮਰਜ਼ੀ ਸੁੱਚ ਦੱਬ ਦਿਓ ਤੁਸੀਂ, ਉਹਨੇ ਚੱਲਣਾ ਹੀ ਚੱਲਣਾ ਹੈਗਾ। ਇਹ ਅੱਡੋ ਅੱਡੀ ਲਾਈਟਾਂ ਦੀਆਂ ਸੁੱਚਾਂ ਨੇ, ਜਿਵੇਂ ਆਹ ਉਹ ਅੰਦਰਲੀ ਲਾਈਟ ਦੀ ਸੁੱਚ ਹੈਗੀ ਇਹਦੀ, ਆਹ ਲੱਗੀ ਹੋਈ ਹੈ।
ਅੱਛਾ।
ਜਦੋਂ ਇਹਨੂੰ ਕੋਈ ਮਰਜ਼ੀ ਸੁੱਚ ਦੱਬੋਗੇ ਤਾਂ ਉਹਨੇ ਚੱਲਣਾ ਹੀ ਚੱਲਣਾ ਹੈਗਾ।
ਜਿਵੇਂ ਧੁੰਦਾਂ ਵਗੈਰਾ ਨੂੰ ਤੁਸੀਂ ਲਾ ਸਕਦੇ ਹੋ।
ਆ ਇੱਕ ਤਾਂ ਬਿਜਲੀ DC ਵਾਲਾ ਫਿਊਜ਼ ਆ, ਬੈਟਰੀ ਵਾਲਾ, ਇੱਕ ਇਹ ਚ ਕਰੰਟ ਵਾਲਾ ਆ। Solar panel off on off ਕਰਨ ਵਾਸਤੇ।
ਓਕੇ, ਇਹ ਸਾਰਾ ਤੁਸੀਂ ਆਪ ਲਾਇਆ?
ਤੇ ਇਹ ਆਪ ਹੀ ਲਾਇਆ ਜੀ ਸਾਰਾ। ਉਦੋਂ ਬਾਅਦ ਚ ਉੱਪਰ ਆ ਸੋਲਰ ਪੈਨਲ ਲੱਗਿਆ ਹੈਗਾ।
ਅੱਛਾ।
ਉੱਪਰ ਲਾ ਰੱਖਿਆ ਜੀ। ਇਹ ਹੈ ਨਾ ਕਿ ਇਹ ਸਿੱਧੀ ਡਾਇਰੈਕਟ ਨਹੀਂ ਚੱਲਦੀ ਹੈਗੀ ਸੋਲਰ ਪੈਨਲ ਤੇ।
ਹੋਰ ਕੀ ਕੀ ਹੈ? ਸਾਰਾ ਘੁੰਮ ਕੇ ਦਿਖਾ ਦਿਓ, ਬੱਗੀ ਘੁੰਮ ਕੇ ਦਿਖਾਓ ਸਾਰੀ।
ਕਿਉਂਕਿ ਉਹ ਤਾਂ ਮੇਰੇ ਕੋਲ ਹੈਗੇ ਨੇ ਸ਼ਾਰਟ, ਮੈਂ ਪਾ ਦੂੰਗਾ ਵਿੱਚ।
ਨਹੀਂ, ਫਿਰ ਵੀ ਕਈ ਵਾਰੀ ਕੋਈ ਟੀਚਰ ਦਾ ਫੋਨ ਆ ਜਾਂਦਾ ਨਾ ਵੀ ਅਸੀਂ ਵੀ ਤਿਆਰ ਕਰਵਾਉਣੀ ਆ।
ਅੱਛਾ, ਆ ਵਿੱਚ ਤੋਂ ਮੈਂ ਦਿਖਾਉਂਦਾ।
ਅੱਛਾ, ਇਹ ਖੁੱਲਦੀ ਆ।
ਆ ਮੈंने ਇੱਕ ਪਾਸੇ ਪਹਿਲਾਂ, ਕਿਉਂਕਿ ਮੇਰਾ ਐ ਨਹੀਂ ਸੀ ਨਾ ਆਈਡੀਆ ਕੋਈ ਲਾਉਣ ਦਾ, ਇਸ ਕਰਕੇ ਇੱਧਰਲੇ ਪਾਸੇ ਛੋਟੀ ਲੱਗੀ, ਇੱਧਰ ਪਾਸੇ ਵੱਡੀ ਲਾਉਣੀ ਆ ਸ਼ੀਟ। ਇਹ ਸੀਟ ਵੀ ਫੋਲਡਿੰਗ ਹੈ, ਇਹ ਸੀਟ ਵੀ ਫੋਲਡਿੰਗ ਹੈ, ਖੁੱਲਦੀ ਹੈਗੀ ਥੱਲੋਂ ਸਾਫ ਸਫਾਈ ਕਰਨ ਵਾਸਤੇ।
ਫਿਰ ਹੁਣ ਤੁਸੀਂ ਲਾ ਲਿਓ ਹਨਾ।
ਆ ਮੇਰਾ ਬੁਰਸ਼ ਰੱਖਿਆ ਸਪੈਸ਼ਲੀ ਇਸ ਕੰਮ ਵਾਸਤੇ।
ਓਕੇ, ਸਫਾਈ ਜ਼ਰੂਰੀ ਹੈ ਕਿਉਂਕਿ ਬੱਚਿਆਂ ਦਾ ਕੰਮ ਹੈ ਨਾ।
ਹਾਂ ਹਾਂ ਹਾਂ, ਉੱਦਾਂ ਵੀ ਸੇਫਟੀ ਹੈ ਜੀ, ਐ ਨਹੀਂ ਹੈਗਾ ਕੋਈ ਕੁੱਤਾ ਬਿੱਲਾ ਵੱਢ ਲੂਗਾ ਇਹਨਾਂ ਨੂੰ, ਕੋਈ ਫਰਜ਼ ਕਰ ਜਿਵੇਂ ਕੋਈ ਡੰਗਰ ਪਸ਼ੂ ਜਾਂ ਮਾਰ ਜੂਗਾ।
ਇਹ ਜਿਹੜੀ ਜਾਲੀ ਹੈ, ਇਹ ਲੋਹੇ ਦੀ ਆ?
ਆ ਹਾਂ, ਇਹ ਲੋਹੇ ਦੀ ਹੈ ਜੀ।
ਅੱਛਾ,
ਇਹ ਵੀ ਲੋਹੇ ਦੀ ਮੈਂ ਜਾਲੀ ਤਾਂ ਲਾਈ ਸੀ ਵੀ ਹਵਾ ਪੈਣ ਵਾਸਤੇ।
ਇਹ ਕੀ ਨੇ?
ਇਹ ਤਾਂ ਇੰਡੀਕੇਸ਼ਨ ਹੁੰਦੇ ਨੇ ਜੀ ਪਿੱਛੇ, ਜੇ ਕੋਈ ਪਿੱਛੋਂ ਕੋਈ ਚੀਜ਼ ਆਉਂਦੀ ਆ ਤਾਂ ਉਹਨੂੰ ਲਾਈਟ ਰਿਫਲੈਕਟਰ ਕਰਦੇ ਨੇ।
ਅੱਛਾ, ਜਿਵੇਂ ਆਪਾਂ ਰਿਫਲੈਕਟਰ ਕਹਿ ਦਈਏ।
ਹਨੇਰੇ ਦੇ ਵਿੱਚ ਵੀ ਜੇ ਕਿਤੇ ਬੰਦਾ ਆਉਂਦਾ ਜਾਂਦਾ।
ਹਾਂ, ਰਿਫਲੈਕਸ਼ਨ ਕਰਦੇ ਆ ਪਿੱਛੋਂ।
ਓਕੇ, ਅੱਛਾ,
ਇਹਦੇ ਆ ਸਾਈਡਾਂ ਤੇ ਆ, ਉਰੇ ਆ ਸਾਈਡ ਇੱਥੇ ਉਰੇ ਵੀ ਲੱਗੀ ਹੋਈ ਆ, ਦੇਖੋ ਤੁਹਾਨੂੰ ਦਿਖਾਉਣਾ ਮੈਂ ਇੰਡੀਕੇਟਰ। ਇਹਦੇ ਵਿੱਚ ਵੀ ਲੱਗੀ ਹੈ, ਇੱਧਰਲੇ ਪਾਸੇ ਵੀ ਲੱਗੀ ਹੋਈ ਹੈਗੀ ਆ, ਦੇਖੋ ਇਹਦੇ ਵਿੱਚ।
ਕਿੰਨੇ ਲਾਏ ਨੇ ਇਹ ਤੁਸੀਂ?
ਇਹ ਇੰਡੀਕੇਟਰ ਇਹ ਤਾਂ ਕਾਫੀ ਹੁੰਦੇ ਨੇ ਇਹਦੇ ਵਿੱਚ, ਖਾਸੀ ਹੁੰਦੇ ਨੇ। ਆਹ ਪਿੱਛੇ ਇਹਦੇ ਵਿੱਚ ਵੀ ਨੇ ਜੀ, ਆ ਥੱਲੇ ਚਾਰੇ ਪਾਸੇ ਲੱਗੀ ਹੋਈ ਹੈ ਲਾਈਟ ਇਹ।
ਜਾਂ ਇਹਦੀ ਧੁੰਦਾਂ ਵਗੈਰਾ ਦੇ ਵਿੱਚ ਬੱਚੇ ਸਾਡੇ ਸੇਫ ਨੇ।
ਹਾਂ ਹਾਂ ਹਾਂ,
ਅੱਛਾ,
ਆ ਮੈਂ ਤਾਂ ਹੀ ਲਾਇਆ ਸੀਗਾ, ਹੁਣ ਠੰਡਾ ਕਰਕੇ ਲਾਇਆ ਸੀਗਾ। ਮੈਂ ਫੋਲਡ ਕਰ ਦਿੰਦਾ ਦਿਨੇ ਆਹ ਵਾਲਾ।
ਇਹ ਕੀ ਕਾਗਜ਼ ਹੀ ਹੈ ਇਹ?
ਇਹ ਮੋਮੀ ਕਾਗਜ਼ ਲੱਗਿਆ ਜੀ, ਲੈਮੀਨੇਸ਼ਨ ਕਾਗਜ਼ ਕਹਿੰਦੇ ਨੇ, ਮੋਟਾ ਬਹੁਤ ਹੈਗਾ।
ਅੱਛਾ, ਹਾਂ ਹੈਗਾ।
ਹਾਂ, ਚਾਦਰ ਵਾਂਗੂ ਬਹੁਤ ਮੋਟਾ ਹੈਗਾ ਇਹ। ਇਹ ਉੱਪਰ ਜਿੱਪ ਲਾ ਰੱਖੀ ਹੈ, ਦੁਪਹਿਰੇ ਵੇਲੇ ਮੈਂ ਤਾਂ ਉੱਪਰ ਟੰਗ ਦਿੰਦਾ ਉਹਨੂੰ।
ਅੱਛਾ, ਆਹੀ ਜਿੱਪ ਥੱਲੇ ਆ ਜੂ।
ਹਾਂ, ਇਹੀ ਜਿੱਪ ਥੱਲੇ ਆ ਜਾਊਗੀ।
ਓਕੇ,
ਜਿਹਨੇ ਸਵੇਰੇ ਜਦੋਂ ਆਉਣਾ ਹੁੰਦਾ ਹੈਗਾ ਉਦੋਂ ਖੋਲ ਲੈਂਦੇ ਇਹਨੂੰ।
ਤੇ ਬੱਚਿਆਂ ਦੇ ਹੁਣ ਤੁਸੀਂ ਬੱਚੇ ਚੱਕਦੇ ਹੋ ਸਾਡੇ ਸਕੂਲ ਦੇ ਹਨਾ, ਤੇ ਬੱਚਿਆਂ ਦੇ ਮਾਂ-ਬਾਪ ਖੁਸ਼ ਨੇ ਪੂਰੇ?
ਹਾਂ ਹਾਂ, ਮੈਂ ਕਹਿੰਦਾ ਜੀ ਬੱਚੇ ਚਾਅ ਨਾਲ ਹੀ ਆਈ ਜਾਂਦੇ ਨੇ ਜੀ। ਆ ਦੇਖੋ।
ਤੇ ਹੁਣ ਫੇਰ ਖੜੇ ਨੇ, ਤੁਹਾਡੀ ਬੱਗੀ ਦੀ ਵੀਡੀਓ ਬਣਾ ਰਹੇ ਆ। ਅੱਛਾ, ਬੱਚਿਆਂ ਦੇ ਮਾਂ-ਬਾਪ ਆਪ ਚੜਾ ਜਾਂਦੇ ਨੇ ਕਿ
ਨਹੀਂ, ਮੈਂ ਆਪੇ ਲਿਆਉਣਾ ਜੀ।
ਤੁਸੀਂ ਲਾਉਣੇ ਵੀ ਹੋ, ਚੜਾਉਣੇ ਵੀ ਹੋ?
ਹਾਂ ਹਾਂ, ਮੈਂ ਖੁਦ ਇੱਕ ਰਿਸਪੌਂਸਿਬਿਲਟੀ ਸਮਝਦਾ ਕਿ ਬਹੁਤ ਜ਼ਿਆਦਾ ਜਿਹੜੇ ਚਾਹੇ ਮੈਂ ਆਊਟ ਸਾਈਡ 'ਤੇ ਆਉਣਾ ਵਾ, ਜਿਹੜੇ ਸਾਈਡ 'ਤੇ ਬੱਚੇ ਦਾ ਘਰ ਆ, ਮੈਂ ਉੱਧਰੋਂ ਜਾਣਾ ਪੈਂਦਾ ਮੈਨੂੰ।
ਤੇ ਮੇਰਾ ਸੁਭਾਅ ਮੈਨੂੰ ਐ ਹੁੰਦਾ ਵੀ ਬੱਚਿਆਂ ਦੀ ਗਿਣਤੀ ਸਕੂਲ ਦੇ ਵਿੱਚ ਵਧੇ। ਸਭ ਤੋਂ ਜਿਹੜਾ ਵੱਡਾ ਪੁੰਨ ਆਪਾਂ ਸਕੂਲ 'ਚ ਹੀ ਕਰ ਸਕਦੇ ਹਾਂ। ਤੇ ਸਭ ਤੋਂ ਵੱਡਾ ਮੰਦਿਰ ਗੁਰਦੁਆਰਾ ਇਹੀ ਹੈ ਜਿੱਥੋਂ ਬੱਚੇ ਪੜ੍ਹ ਕੇ ਆਪਦੇ ਰੁਜ਼ਗਾਰ ਤੇ ਜਾਂਦੇ ਨੇ, ਜਿਵੇਂ ਆਹ ਸਾਡੇ ਛੋਟੇ ਛੋਟੇ ਬੱਚੇ ਨੇ।
ਹਾਂ ਹਾਂ
ਤੇ ਮੈਂ ਸਭ ਤੋਂ ਪਹਿਲਾਂ ਦਾਨ ਸਕੂਲ ਨੂੰ ਹੀ ਦਿੰਦੀ ਹੁੰਦੀ ਆ, ਤੇ ਸਕੂਲ ਨੂੰ ਦਾਨ ਦੇਣ ਲਈ ਸਾਡੇ ਘਰੋਂ ਵੀ ਮੈਨੂੰ ਖੁੱਲੀ ਛੁੱਟੀ ਆ।
ਹਾਂ, ਇਹ ਤਾਂ ਹੈਗਾ ਹੀ ਆ। ਸਕੂਲ ਤੋਂ ਸਭ ਤੋਂ ਪਹਿਲਾਂ ਤਾਂ ਸਕੂਲ ਹੀ ਹੈ ਜੀ, ਭਵਿੱਖ ਸਕੂਲ ਹੈ ਜੀ ਸਾਡਾ।
ਹਾਂ, ਵੀ ਬੱਚਿਆਂ ਦੇ ਉੱਤੇ ਤੁਸੀਂ ਕੁਛ ਮਰਜ਼ੀ ਲਾਓ।
ਹੂੰ
ਸਕੂਲ ਦੇ ਵਿੱਚ ਜਿਹੜੀ ਵੀ ਚੀਜ਼ ਮੈਨੂੰ ਨਹੀਂ ਮਤਲਬ ਕਿ ਘਾਟ ਲੱਗਦੀ ਹੁੰਦੀ ਆ, ਤਾਂ ਮੈਂ ਘਰੋਂ ਬੇਝਿਜਕ ਹੋ ਕੇ ਚੱਕ ਲਿਆਉਂਦੀ ਆ, ਮੈਨੂੰ ਕੋਈ ਨਹੀਂ ਰੋਕਦਾ ਹੈਗਾ। ਤੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗੀ ਵੀ ਤੁਸੀਂ ਵੀ ਆਪਣੇ ਬੱਚਿਆਂ ਨੂੰ, ਕਿਉਂ ਵੀਰੇ, ਹਨਾ, ਵੀ ਜਿਹੜੇ ਵੀ ਬੱਚੇ ਦੂਰੋਂ ਆਉਂਦੇ ਨੇ, ਕਈ ਸਕੂਲਾਂ 'ਚ ਹੈਗੇ ਨੇ ਦੂਜੇ ਦੂਜੇ ਪਿੰਡਾਂ ਤੋਂ ਵੀ ਬੱਚੇ ਆਉਂਦੇ ਨੇ, ਜਿਵੇਂ ਵੱਡੇ ਸਕੂਲ ਨੇ, ਤੇ ਆਟੋ ਵਗੈਰਾ ਥੋੜੇ ਮਹਿੰਗੇ ਪੈ ਜਾਂਦੇ ਨੇ, ਹਨਾ।
ਹੂੰ।
ਇਹ ਦਾ ਰੇਟ ਵੀ ਥੋੜਾ ਠੀਕ ਆ ਵੀ ਬਣਾ ਇਹ ਦੇਣਗੇ। ਮੈਂ ਬੇਨਤੀ ਕਰੂੰਗੀ ਟੀਚਰਾਂ ਨੂੰ, ਟੀਚਰ ਭਰਾਵਾਂ ਨੂੰ, ਆਪਦੇ ਨੂੰ, ਭੈਣਾਂ ਨੂੰ ਵੀ ਜੇਕਰ ਤੁਸੀਂ
ਹਾਂ, ਉਹੀ ਆਟੋ ਦੇ ਨਾਲੋਂ ਨਹੀਂ, ਅਸਲ ਦੇ ਵਿੱਚ ਇਹ ਜਿਵੇਂ ਰੇਹੜੀ ਵਾਲਿਆਂ ਵਾਸਤੇ ਜ਼ਿਆਦਾ ਵਧੀਆ ਹੈਗਾ।
ਬੜੇ ਤੁਸੀਂ ਚੁੱਪ ਕਰੋ ਥੋੜਾ ਜਿਹਾ।
ਜੇ ਕਿਸੇ ਨੇ ਕੁਲਚਿਆਂ ਵਗੈਰਾ ਦੀ ਰੇਹੜੀ ਲਾਣੀ ਉਹਦੇ ਵਾਸਤੇ ਵੀ ਜ਼ਿਆਦਾ ਬਹੁਤ ਬੈਟਰ ਹੈਗਾ।
ਹਾਂ ਚਲੋ ਕੁਲਚੇ, ਹਾਂ
ਤੇ ਹਾਂ, ਸਬਜ਼ੀ ਵਗੈਰਾ ਵੇਚਣੀ ਹੈ ਨਾ,
ਸਕੂਲ ਦਾ ਕੰਮ ਕਰਕੇ ਸਕੂਲ ਦੇ ਟਾਈਮ ਦੇ
ਹਾਂ, ਦੇਖੋ ਮੈਂ ਤਾਂ
ਮਤਲਬ ਕਹਿਣ ਦਾ ਮਤਲਬ ਇਹ ਰੁਜ਼ਗਾਰ ਵਾਸਤੇ
ਵਿੱਚ ਜਲਦੀ ਹੋ ਜੂ ਨਾ।
ਰੁਜ਼ਗਾਰ, ਹਾਂ ਹੁਣ ਜਲਦੀ ਹੋ ਜਾਊ, ਤੁਹਾਨੂੰ ਪਤਾ ਵੀ ਲੱਗ ਜਾਊ।
ਨਾ ਹੁਣ, ਕਿਉਂਕਿ ਤੁਹਾਨੂੰ ਵੀ ਪਤਾ ਪਹਿਲੀ ਵਾਰੀ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ ਤਾਂ ਉਹਦੇ ਤੇ ਟਾਈਮ ਲੱਗਦਾ ਹੈਗਾ, ਉਹਦੇ ਤੇ ਟਾਈਮ ਵੀ ਲੱਗਦਾ, ਦਿਮਾਗ ਵੀ, ਇਹਨੂੰ ਪਲੈਨਿੰਗ ਵੀ ਕਰਨਾ ਹੁੰਦਾ ਨਾ, ਡਿਜ਼ਾਈਨ ਵੀ ਕਰਨਾ ਹੁੰਦਾ।
ਬੜੇ ਤੁਸੀਂ ਚੁੱਪ ਕਰੋ। ਹਾਂ
ਤੇ ਹੁਣ ਤਾਂ ਮੇਰੇ ਦਿਮਾਗ ਦੇ ਵਿੱਚ ਹੀ ਆ ਸਾਰਾ ਕੁਝ, ਹੁਣ ਤਾਂ ਛੇਤੀ ਬਣ ਜਾਣਾ, ਯਾਨੀ ਕਿ 5-4 ਦਿਨਾਂ 'ਚ ਬਣ ਜਾਣੀ ਆ ਹੁਣ ਤਾਂ, ਵੱਧ ਤੋਂ ਵੱਧ ਵੱਧ ਤੋਂ ਵੱਧ ਹਫ਼ਤਾ ਲੱਗ ਜਾਊਗਾ।
ਪਤਾ ਲੱਗ ਜਾਊ।
ਹਾਂ,
ਮੈਂ ਤਾਂ ਦੇਖੋ ਇਹੀ ਕਹੂੰਗੀ ਵੀ ਮੈਂ ਸਾਰੇ ਭੈਣ ਭਾਈ ਤੋਂ ਇਹ ਉਮੀਦ ਕਰਦੀ ਵੀ ਜਿਸ ਨੇ ਵੀ ਆਪਣੇ ਰੁਜ਼ਗਾਰ ਲਈ ਬੱਘੀ ਤਿਆਰ ਹੋਣੀ ਆ, ਰੇਹੜੀ ਤਿਆਰ ਕਰਵਾਉਣੀ ਆ, ਤਾਂ ਪਿੰਡ LIDHRAN ਸਿੰਘ ਮੇਰੇ ਛੋਟੇ ਭਰਾ ਨੇ, ਸਕੂਲ ਨੂੰ ਬੜਾ ਸਹਿਯੋਗ ਆ ਉਹਨਾਂ ਦਾ, ਤੇ ਉਹਨਾਂ ਤੋਂ ਤੁਸੀਂ ਜ਼ਰੂਰ ਤਿਆਰ ਕਰਵਾਓ। ਉਹਨਾਂ ਦਾ ਨੰਬਰ ਹੈ ਜਿਹੜਾ ਉਹ ਥੱਲੇ ਚੱਲ ਰਿਹਾ।
ਠੀਕ ਹੈ ਜੀ।